ਕਾਲਾ ਸਿੰਘ ਬਾਈ।
ਹਾਂ ਕਾਲਾ ਜੀ, ਕੀ ਕਹਿਣਾ ਚਾਹੋਗੇ ਜਿਹੜੀ ਮਸ਼ੀਨ ਤੁਸੀਂ ਲੈਤੀ ਵੀ ਹੈ?
ਹਾਂ ਬਾਈ।
ਪਹਿਲਾਂ ਵੀ ਤੁਸੀਂ ਮਸ਼ੀਨਾਂ ਚਲਾਉਂਦੇ ਰਹੇ ਹੋ, ਕਿਹੜੇ ਅੱਜ ਕਿੰਨਾ ਫਰਕ ਹੈ ਮਸ਼ੀਨਾਂ ਦਾ?
ਇਹ ਮਸ਼ੀਨ ਦਾ ਬਾਈ ਦਿਨ ਰਾਤ ਦਾ ਫਰਕ ਹੈ।
ਕੀ ਕਹਿਣਾ ਚਾਹੋਗੇ ਕਿਸਾਨਾਂ ਨੂੰ?
ਇਹ ਮਸ਼ੀਨ ਬਾਈ ਦਿਹਾੜੀ 'ਚ ਕਰਦੀ ਆ ਆਪਣੀ 'ਚ ਸਵੇਰੇ 8 ਵਜੇ ਤੋਂ ਲੈ ਕੇ 8 ਵਜੇ ਤੱਕ 22 23 ਟਰਾਲੀਆਂ। ਬਾਕੀ ਮਸ਼ੀਨਾਂ ਕਰਦੀਆਂ ਨੇ 15, 16, 17।
ਕੀ ਫਰਕ ਹੈਗਾ ਇਸ ਦਾ ਮਤਲਬ?
ਤੇਲ ਦਾ ਬੜਾ ਫਰਕ ਹੈ ਇੱਕ। ਤੇਲ ਇਹ ਟੈਂਕੀ 'ਚ ਕਰਦੀ ਹੈ 18 19 ਟਰਾਲੀਆਂ ਹੁਣ 55 ਦੀ ਦਾ। ਇਹਦੀ 50 ਲੀਟਰ ਦੀ ਟੈਂਕੀ ਹੈ।
ਜਿਸ ਤਰ੍ਹਾਂ ਤੂੜੀ ਦੀ ਗੱਲ ਕੀਤੀ ਹੈ, ਤੂੜੀ ਦਾ ਕੀ ਫਰਕ ਹੈ ਜਿਹੜਾ ਵੱਧ ਬਣਾਉਣ ਦਾ ਇਹ ਕੀ?
ਤੂੜੀ ਵੱਧ ਬਾਈ ਇਹ ਥੱਲੋਂ ਚੱਕਦੀ ਹੈ, ਬਰੀਕ ਟਾਂਗਰ ਵੀ ਚੱਕਦੀ ਹੈ। ਜਿਹੜੀ ਆਪਣੀ ਮੂਹਰੇ ਦੀ ਵੀ ਆਪਣੀ ਆ ਗਈ ਟੈਣਾ ਆ ਗਈਆਂ, ਟੈਣਾ ਮੋਟੀਆਂ ਨੇ, ਰੀਲ ਆ ਗਈ ਵਿਸ਼ਾਲ ਟਾਈਪ ਹੈ, ਉਹ ਜੜ ਚੋਂ ਚੱਕਦੀ ਹੈ।
ਤੁਸੀਂ ਹੋਰ ਮਸ਼ੀਨਾਂ ਵੀ ਵਰਤੀਆਂ ਹੋਣੀਆਂ ਬਾਈ, ਕਿੰਨਾ?
ਹਾਂ ਬਾਈ, ਵਿਸ਼ਾਲ ਆਪਣਾ ਵਿਸ਼ਵਕਰਮਾ ਹੀ ਵਰਤੀ ਅਸੀਂ ਨੇ, ਨਿਊ ਵੀ ਵਰਤੀ ਹੈਗੀ। ਹੋਰ ਮਸ਼ੀਨਾਂ ਨਾਲ ਇਹਦਾ ਦੁੱਗਣਾ ਫਰਕ ਹੈ। ਇਹਨੇ ਸਾਡੇ ਤੂੰ ਐ ਲਾ ਲੈ ਵੀ ਐਤਕੀ ਦੋ ਸੀਜ਼ਨਾਂ ਦੀ ਤੂੜੀ ਕਰਤੀ ਕੱਲੀ ਮਸ਼ੀਨ ਨੇ, ਦੋ ਸੀਜ਼ਨਾਂ ਦੀ। ਅਗਲੇ ਸੀਜ਼ਨ ਦੀ ਵੀ ਕਰਤੀ, ਐਤਕੀ ਵਾਲੀ ਵੀ ਕਰਤੀ।
ਸਰਵਿਸ ਕਿੱਦਾਂ ਬਾਈ ਉਹਨਾਂ ਨੇ ਇਹਨਾਂ ਦੀ ਜਿਹੜਾ?
ਸਰਵਿਸ ਬਾਈ ਕਹਿਣ ਦੀ ਲੋੜ ਹੀ ਨਹੀਂ ਹੈਗੀ। ਜੇ ਮਾੜਾ ਨਟ ਵੀ ਢਿੱਲਾ ਹੋ ਗਿਆ ਸੀ ਫੋਨ ਕਰਦਾ ਤਾਂ ਵੀ ਆਉਂਦੇ ਨੇ।
ਹੋਰ ਕੀ ਸੌਖਾ ਜਿਹੜਾ ਤੁਸੀਂ ਦੇਖਿਆ ਮਸ਼ੀਨ ਦੇ ਵਿੱਚ ਜਿਹੜਾ?
ਇੱਕ ਬਾਈ ਇਹ 'ਚ ਗਰਦਾ ਨਹੀਂ ਆਉਂਦਾ, ਪੱਖਾ ਲੱਗਿਆ ਜਿਹੜਾ, ਇਹ ਬਹੁਤ ਵਧੀਆ ਹੈ। ਇੱਕ ਗਰੀਸ ਨਹੀਂ ਸਾਨੂੰ ਕਰਨਾ ਪਿਆ, ਸਾਰਾ ਸੀਜ਼ਨ ਹੋ ਗਿਆ ਸੀ ਗਰੀਸ ਨਹੀਂ ਇਹਨੂੰ ਕਰਿਆ ਬਿਨਾਂ ਕਰੋਸਾਂ ਤੋਂ।
ਜਿਸ ਤਰ੍ਹਾਂ ਬਲੇਡ ਦੀ ਆਪਾਂ ਗੱਲ ਕਰ ਲਈਏ, ਕਿ ਵਧੀਆ ਬਲੇਡ?
ਬਲੇਡ ਬਾਈ ਬਹੁਤ ਵਧੀਆ। ਆਹ ਸਫਾਈ ਦੇਖੋ ਬਾਈ, ਆਹ ਹੁਣ ਅਸੀਂ 450 ਟਰਾਲੀ ਸਾਡੀ ਕੱਲ੍ਹ ਨੂੰ ਪੂਰੀ ਹੋ ਜੂ। ਆਹ ਸਟੈਪ ਨਾਲ ਦੀ ਇਹਦੇ, ਇੱਕੋ ਸਟੈਪ ਉਹੀ ਚੱਲੀ ਜਾਂਦੀ ਹੈ।
ਕੋਈ ਪ੍ਰੋਬਲਮ ਨਹੀਂ ਆਈ ਦੇਖਿਆ?
ਨਾ, ਕੋਈ ਪ੍ਰੋਬਲਮ ਨਹੀਂ ਬਾਈ ਹਾਲੇ ਤੱਕ ਆਈ ਸਾਨੂੰ।
ਚਲਾਉਂਦੇ ਹੋ, ਕੋਈ ਇਹਦਾ ਫਰਕ ਪੈਂਦਾ ਵੀ ਜਿਵੇਂ ਲੋਡ ਜਾਂ ਇਸ ਤਰ੍ਹਾਂ ਕੋਈ ਗੱਲ?
ਨਾ ਬਾਈ, ਕੋਈ ਨਹੀਂ, ਰੈਲੀ ਚੱਲਦੀ ਹੈ। ਜਦੋਂ ਆਪਾਂ ਗੇਅਰ ਵੀ ਕੱਢ ਦਿੰਦੇ ਹਾਂ ਟਰਾਲੀ ਭਰ ਕੇ, 2 ਮਿੰਟ ਬਾਅਦ ਵੀ ਘੁੰਮੀ ਜਾਂਦੀ ਹੈ ਮਸ਼ੀਨ। ਅਣਜਾਣ ਬੰਦੇ ਨੂੰ ਐ ਨਹੀਂ ਪਤਾ ਲੱਗਦਾ ਵੀ ਗੇਅਰ ਕੱਢਿਆ ਕਿ ਪਾਇਆ ਹੋਇਆ ਹਲੇ।
ਕੋਈ ਖਾਸ ਗੱਲ ਜਿਹੜੀ ਉਹ 'ਚ ਫਰਕ ਹੋਵੇ ਮਸ਼ੀਨਾਂ ਦਾ ਜਿਹੜਾ ਲੱਗਦਾ?
ਇਹ ਮਸ਼ੀਨ ਦਾ ਬਾਈ ਖਾਸ ਫਰਕ 15-18 ਮਿੰਟ 'ਚ ਟਰਾਲੀ ਭਰਦੀ ਹੈ। ਆਮ ਮਸ਼ੀਨਾਂ ਭਰਦੀਆਂ ਨੇ 40 ਮਿੰਟ, 45 ਮਿੰਟ। ਤੇਲ ਦਾ ਬੜਾ ਫਰਕ ਪਤਾ। ਜਿਹੜੀ ਮਸ਼ੀਨਾਂ 15 ਟਰਾਲੀਆਂ ਕਰਦੀਆਂ ਟੈਂਕੀ ਨਾਲ, ਇਹ 19, 20, 18 ਐ ਕਰਦੀ ਹੈ ਲਾਂਗੇ ਦੇ ਹਿਸਾਬ ਨਾਲ।
ਤੂੜੀ ਦਾ ਫਰਕ ਹੈ ਬਈ ਕਿਵੇਂ?
ਤੂੜੀ ਬਾਈ ਜਮਾਂ ਤੰਬੀ 'ਚ ਪਾ ਲਵੋ ਦੀ, ਰਾਤ ਨੂੰ ਇੱਕ ਪਾਸੇ ਪਾ ਕੇ ਸੋ ਜਾਓ, ਤੂੜੀ ਗੜਦੀ ਨਹੀਂ ਹੈਗੀ। ਐ ਨਹੀਂ ਪਤਾ ਲੱਗਦਾ ਵੀ ਤੂੜੀ ਪਾਈ ਹੈ ਕਿ ਗੱਦਾ ਲਾਇਆ ਨਾਲ।
ਤੇ ਕੀ ਕਹਿਣਾ ਚਾਹੋਗੇ ਕਿਸਾਨ ਵੀ ਤਾਂ ਸੰਦ ਲੈਣ?
ਕਿਸਾਨ ਬਾਈ ਵੱਧ ਤੋਂ ਵੱਧ ਇਹਨੂੰ ਲੈਣ ਲਦਾਲ ਐਗਰੋ ਨੂੰ ਤੇ ਬਾਈਆਂ ਦੀ ਵੱਧ ਤੋਂ ਵੱਧ ਸਪੋਰਟ ਕਰਨ।
ਤੁਹਾਨੂੰ ਕਿਵੇਂ ਪਤਾ ਲੱਗਿਆ ਜਿਹੜੀ ਅਸੀਂ ਮਸ਼ੀਨ ਲੈਣੀ ਆ ਵਾ?
ਇਹ ਬਾਈ ਆਪਣੇ ਹੁਣ ਨੇੜੇ ਹੀ ਨੇ, ਗਵਾਂਢ 'ਚ ਨੇ, ਸਾਨੂੰ ਪਤਾ ਲੱਗ ਗਿਆ ਜੀ। ਅਸੀਂ ਹੋਰ ਪਾਸੇ ਵੀ ਗਏ ਆ ਪਹਿਲਾਂ, ਟਰਾਈਆਂ ਮਾਰ ਕੇ ਆਏ, ਚਾਂਦੀ ਕੋਲੇ ਵੀ ਗਏ ਆ ਅਸੀਂ, ਜਗਜੀਤ ਵੀ ਦੇਖ ਕੇ ਆਏ ਅਸੀਂ। ਫਿਰ ਸਾਨੂੰ ਉਰੀ ਪਤਾ ਲੱਗਿਆ ਵੀ ਕਹਿੰਦੇ ਬਈ ਆਹੀ ਮਸ਼ੀਨ ਆਹ ਮੁੰਡੇ ਕੋਲੇ ਮਸ਼ੀਨ ਆ, ਉਰੇ ਆਪਣਾ ਮੁੰਡਾ ਖੜਿਆ ਹੋਣਾ, ਆਹ ਮੁੰਡੇ ਕੋਲੇ ਹੈ। ਪਿਛਲੀ ਵਾਰੀ ਇਹਨਾਂ ਨੇ ਸਾਡੇ ਬਰਾਬਰ ਮਸ਼ੀਨ ਲਾਈ ਸੀ, ਅਸੀਂ ਸਾਡੇ ਕੋਲੇ ਪੌਣੀ ਟਰਾਲੀ ਕਰੀ ਹੋਈ ਸੀ, ਇਹਨਾਂ ਨੇ ਆ ਕੇ ਨਵੀਂ ਜੋੜੀ ਤੀ, ਇਹਨਾਂ ਨੇ ਇਦੋਂ ਪਹਿਲਾਂ ਕੱਢਤੀ। ਅਸੀਂ ਫਿਰ ਉਦੋਂ ਦੀ ਕਹਿਤਾ ਵੀ ਮੈਂ ਇਹ ਮਸ਼ੀਨ ਲੈ ਕੇ ਆਉਣੀ ਹੈ।
ਮਤਲਬ ਕਿ ਜਲਦੀ ਭਰ ਜਾਂਦੀ ਹੈ?
ਹਾਂ ਬਾਈ, ਤਿੰਨ ਟਰਾਲੀਆਂ ਨਾਲ ਵੀ ਸਰਦਾ ਇਹਨੂੰ ਅਸਲੀ ਦਾ। ਜੇ ਦੂਰ ਬਾਟੇ ਚਾਰ ਟਰਾਲੀਆਂ ਹੋਣੀ ਚਾਹੀਦੀਆਂ ਨੇ, ਨਹੀਂ ਤਿੰਨ ਤਾਂ ਜਮਾ ਪਰਮਾਨੈਂਟ ਹੀ ਚਾਹੀਦੀਆਂ ਨੇ। ਦੋ ਟਰੈਕਟਰ ਚਾਹੀਦੇ ਨੇ, ਡਰਾਈਵਰ ਦੋਏ ਨਵੇਂ ਮੁੰਡੇ ਹੋਣੇ ਚਾਹੀਦੇ ਨੇ, ਬੁੱਢੇ ਠੇਰਿਆਂ ਦਾ ਕੰਮ ਹੈ ਹੀ ਨਹੀਂ। ਹਾਂ, ਆਹ ਮੁੰਡੇ ਖੜੇ ਨੇ, ਗਵਾਹ ਨੇ ਪੁੱਛ ਲੈ ਵੀ ਟਰੈਕਟਰ ਦੀਆਂ ਬੈਲਟਾਂ ਚੁੱਕਣ ਲਾਈਆਂ ਕਿ ਨਾ। ਨਾ ਕਿਸੇ ਨੇ ਚਾਹ ਪੀਤੀ ਨਾ ਰੋਟੀ ਖਾਧੀ। ਆ ਸਾਹਮਣੇ ਖੜੇ ਦੇ ਮੁੰਡੇ ਜਿਹਨਾਂ ਦੀ ਤੂੜੀ ਕਰੀ ਆ, ਪੁੱਛ ਕੇ ਦੇਖ ਲਓ।
ਹਾਂ, ਚਾਹ ਮੁੰਡਿਆਂ ਨੇ ਉੱਤੇ ਪੀਤੀ ਹੈ, ਰੋਟੀ ਤੁਰੇ ਜਾਂਦੇ ਨੇ ਭੂਪਣਾ ਬਣਾਈ ਖਾਧੀ ਹੈ। ਠੀਕ ਹੈ, ਆਹ ਟਰੈਕਟਰ ਆਪਣੇ ਸਾਹਮਣੇ ਖੜੇ ਨੇ ਦੋ ਢੋਣ ਵਾਲੇ, ਤੀਜੀ ਟਰਾਲੀ ਖੜੀ ਹੈਗੀ।
ਟਰੈਕਟਰ ਵੀ ਦਿਖਾ ਦਈਏ।
ਟਰਾਲੀ ਦੇਖ ਲਓ, ਡਬਲ ਟਾਇਰੀਆਂ ਨੇ, ਕੋਈ ਟਰਾਲੀ ਛੋਟੀ ਨਹੀਂ।
ਠੀਕ, ਇਹ ਰੱਖਣੇ ਪੈਂਦੇ ਐਮਰਜੈਂਸੀ ਦੋ।
ਹਾਂ ਬਾਈ, ਦੋ ਤੋਂ ਬਿਨਾਂ ਸਰਦਾ ਨਹੀਂ।
ਅੱਛਾ।
ਹਾਂ।